ਹਾਂਜੀ, ਮੈਨੂੰ ਲੱਗਦਾ, ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਲੇ ਇੰਡੀਆ 'ਚ ਮੈਨੂੰ ਪਤਾ 5 ਵਜੇ ਆ, ਪਰ ਇੱਕ ਮੈਸੇਜ ਦੇਣਾ ਸੀ ਬਾਈ ਬਹੁਤ ਜ਼ਰੂਰੀ। ਆਪਣੇ ਆਪਣੇ ਜਿਹੜੇ ਵੀ ਯਾਰ ਦੋਸਤ ਹੈਗੇ ਆ, ਚਾਹੇ ਫੋਨ ਕਰਕੇ ਦੱਸੋ। ਇੱਕ ਵੀਡੀਓ ਕੱਲ ਰਾਤ ਦੀ ਹੋ ਰਹੀ ਹੈ ਜੀ ਵਾਇਰਲ, ਆਪਣੇ ਕੋਲ ਵੀ ਪਹੁੰਚੀ ਹੈ, ਹਨਾ ਜੀ। ਇੱਕ ਅਸ਼ਲੀਲ ਵੀਡੀਓ ਹੈ, ਉਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜਾ ਮਤਲਬ Gurdas Mann ਦੇ ਮੁੰਡੇ ਗੁਰਿਕ ਮਾਨ ਦੇ ਨਾਂ ਤੇ ਵੀਡੀਓ ਚੱਲ ਰਹੀ ਹੈ ਤੇ ਵੀਡੀਓ ਪਹੁੰਚੀ। ਹਾਂ, ਬਹੁਤ ਬਹੁਤ ਹੀ ਦੁੱਖ ਹੋਇਆ ਬਾਈ ਵੀਡੀਓ ਦੇਖ ਕੇ, ਕਿਉਂਕਿ ਉਹ ਵੀਡੀਓ ਨੂੰ ਸ਼ੇਅਰ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਵੀ ਬੰਦੇ ਨੇ, ਠੀਕ ਹੈ ਜੀ। ਤੇ ਤੁਹਾਨੂੰ ਪਤਾ ਜਨਤਾ ਦਾ ਫਿਰ ਸੋਚਦੀ ਨਹੀਂ। ਬਾਹਲਾ ਹੀ ਦੁੱਖ ਹੋਇਆ ਬਾਈ। ਕਿਸੇ ਨੂੰ ਯਾਰ ਆਥੈਂਟਿਸਿਟੀ ਪਤਾ ਉਸ ਵੀਡੀਓ ਦੀ? ਕੋਈ ਵੀਡੀਓ ਕੁਝ ਨਹੀਂ ਪਤਾ। ਤੇ ਬੇਨਤੀ ਕਰਨੀ ਹੈ ਵੀਰੇ, ਉਹ ਵੀਡੀਓ ਸ਼ੇਅਰ ਕਰਨ ਤੋਂ ਪਹਿਲਾਂ ਲੋਕਾਂ ਨੂੰ ਜਿਵੇਂ ਹੋ ਰਹੀ ਹੈ, ਇਹ ਸੋਚੋ ਯਾਰ ਉਹ ਬੰਦੇ ਤੇ ਕੀ ਬੀਤੂਗੀ। ਲਵ ਸ਼ਾਹ, ਗਗਨਦੀਪ ਵੀਰ ਆ ਗਿਆ। Gurdas Mann ਦਾ ਕੀ ਕਸੂਰ ਸੀ ਜਾਂ ਉਹਦੇ ਮੁੰਡੇ ਦਾ ਕੀ ਕਸੂਰ ਸੀ ਉਸ ਵੀਡੀਓ 'ਚ? ਪਹਿਲੀ ਗੱਲ ਤਾਂ ਜੀ ਉਹ ਵੀਡੀਓ ਜਿਹੜਾ ਮੁੰਡਾ ਉਹ ਇੱਕ ਹੀ ਹੈ ਹੀ ਨਹੀਂ, ਹਨਾ, ਗੁਰਿਕ ਮਾਨ ਹੈ ਹੀ ਨਹੀਂ। ਦੂਜੀ ਗੱਲ, ਮੰਨ ਲਓ ਚਲੋ ਹੁੰਦਾ ਵੀ, ਆਮ ਆਦਮੀ ਪਾਰਟੀ ਇੰਨੀ ਥੱਲੇ ਥੋੜੀ ਗਿਰ ਜੂਗੀ ਯਾਰ ਵੀ ਆਪਾਂ ਇੱਕ ਨਿੱਜੀ ਮਸਲਿਆਂ ਤੇ ਆਪਾਂ ਉਂਗਲਾਂ ਚੱਕਣ ਲੱਗ ਜਾਈਏ। ਦਪਿੰਦਰ ਬਾਈ ਜੀ ਆ ਗਏ ਨੇ, ਕੀ ਹਾਲ ਚਾਲ? ਵਧੀਆ, ਠੀਕ ਹੈ ਬਾਈ ਜੀ। ਬਾਈ ਜੀ, ਮੈਂ ਤੁਹਾਨੂੰ ਦੁਬਾਰਾ ਦੱਸ ਦਿਆਂ, Gurdas Mann ਦੇ ਮੁੰਡੇ ਦੇ ਨਾਮ ਹੇਠ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ। ਉਹ ਵੀਡੀਓ ਨੂੰ ਰੋਕਣ ਵਾਸਤੇ ਆਪਾਂ ਆਪਣਾ ਫਰਜ਼ ਆਪਾਂ ਨਿਭਾਉਣੇ ਆ। ਲੋਕਾਂ ਨੂੰ ਕਹਿਣਾ ਕਿ ਕੁਝ ਪੋਜ਼ਿਟਿਵ ਸ਼ੇਅਰ ਕਰੋ ਜੇ ਕਰਨਾ ਤਾਂ। ਹਾਂਜੀ, ਜਿਵੇਂ ਕਹਿੰਦੇ ਨਾ, ਜੋ ਕਰੇ ਬੁਰਾਈ ਦੂਜਿਆਂ ਦੀ ਉਹ ਆਪ ਵੀ ਚੰਗਾ ਨਹੀਂ ਹੋ ਸਕਦਾ, ਉਹੀ ਗੱਲ ਹੈ। ਇੱਕ ਨਜਾਇਜ਼ ਵੀਡੀਓ ਪਤਾ ਨਹੀਂ ਕਿਹਦੀ ਹੈ ਕਿਹਦੀ ਨਹੀਂ, ਕਿਸੇ ਨੇ ਸ਼ਰਾਰਤੀ ਨੇ ਚਾੜਤੀ, ਮਤਲਬ ਫੇਸਬੁੱਕ ਤੇ ਚਾੜਨ ਯੋਗ ਤਾਂ ਵੀਡੀਓ ਹੈ ਨਹੀਂ ਕਿ ਮੈਸੇਜਾਂ ਦੇ ਵਿੱਚ ਉਹ ਆ ਰਹੀ ਹੈ ਜੀ ਇਹ Gurdas Mann ਦਾ ਮੁੰਡਾ। ਨਹੀਂ ਯਾਰ ਬਾਈ, ਗਲਤ ਹੈ, ਇਹ ਗੱਲ ਹੀ ਨਹੀਂ ਕਰਨੀ ਚਾਹੀਦੀ ਆਪਾਂ ਨੂੰ। ਕੁਝ ਡਿਸਕਸ ਕਰਨਾ ਤਾਂ ਉਹ ਕਰੋ। ਦਪਿੰਦਰ ਬਾਈ, ਫਾਈਟ ਵਾਲੀ ਨਹੀਂ ਬਾਈ ਜੀ, ਫਾਈਟ ਵਾਲੀ ਨਹੀਂ ਜੀ, ਇੱਕ ਅਸ਼ਲੀਲ ਵੀਡੀਓ ਹੈ ਜੀ। ਉਹਦੇ ਵਿੱਚ ਉਹ ਬਾਈ ਦੀ ਸ਼ਕਲ ਜਿਵੇਂ ਥੋੜੀ ਜਿਹੀ ਮਿਲਦੀ ਹੈ, ਪਰ ਕਲੀਅਰ ਹੈ ਵੀ ਉਹ ਇੱਕ ਹੀ ਨਹੀਂਗਾ, Gurdas Mann ਦਾ ਮੁੰਡਾ ਨਹੀਂਗਾ। ਤੇ ਵੀ ਲੋਕਾਂ ਨੂੰ ਯਾਰ ਬੇਨਤੀ ਕਰਨੀ ਹੈ ਬਾਈ, ਉਹ ਅੱਗੇ ਵੀਡੀਓ ਗਾਂਹ ਭੇਜਣ ਦੀ ਬਜਾਏ ਪਹਿਲਾਂ ਥੋੜਾ ਜਿਹਾ ਵੀਡੀਓ ਤੇ ਵਿਚਾਰ ਕਰ ਲਿਓ ਕੀ ਉਹ ਵੀਡੀਓ ਅੱਗੇ ਭੇਜਣ ਯੋਗ ਹੈ। ਜਿਨ੍ਹਾਂ ਕੋਲ ਨਹੀਂ ਪਹੁੰਚੀ, ਪਹੁੰਚ ਜੂਗੀ ਪਤਾ, ਕਿਉਂਕਿ ਲੋਕਾਂ ਨੇ ਹਟਣਾ ਨਹੀਂ। ਤੇ ਆਪਾਂ ਹੁਣ ਇੱਥੇ ਲੋਕਾਂ ਨੂੰ ਇਹੀ ਕਹਿਣਾ ਸੀ ਵੀਰੇ ਵੀ ਨਾ ਕਰੋ ਯਾਰ, ਹਨਾ। ਸਿਆਣੇ ਬਿਆਣੇ ਬੰਦਿਆਂ ਨੂੰ ਆਪਾਂ ਤਾਂ ਲਾਹਨਤਾਂ ਵੀ ਨਹੀਂ ਪਾ ਸਕਦੇ।
ਹਰੇਕ ਦਾ ਆਪਦਾ ਫੈਮਿਲੀ, ਮਤਲਬ ਫੈਮਿਲੀ ਆਪਦੀ ਆਪਦੀ ਹੁੰਦੀ ਹੈ। ਇਹ ਸੋਚੋ ਉਹ ਪਰਿਵਾਰ ਤੇ ਕੀ ਬੀਤੂਗੀ ਜਿਨ੍ਹਾਂ ਦੇ ਉੱਤੇ ਧੱਕਾ ਹੀ ਕਰਤਾ ਯਾਰ, ਜਮਾਂ ਹੀ ਨਜਾਇਜ਼ ਐਲੀਗੇਸ਼ਨ ਲਾਤਾ। ਇਹ ਤਾਂ ਫਿਰ ਉਹ ਗੱਲ ਹੋਈ, ਬਲੇਮ ਵਾਲੀ ਰਾਜਨੀਤੀ ਹੋ ਗਈ। ਅਗਲੇ ਵਾਰ ਤੋਂ ਫਿਰ ਜਦੋਂ ਵੋਟਾਂ ਹੋਣਗੀਆਂ, ਬਸ ਫਿਰ ਇਹੋ ਜਿਹੀਆਂ ਵੀਡੀਓ ਚਲਾ ਦਿਆ ਕਰਾਂਗੇ ਆਪਾਂ, ਤੇ ਵਿਕਾਸ ਵਕੂਸ ਤਾਂ ਫਿਰ ਲੋੜ ਹੀ ਨਹੀਂ ਆਪਾਂ ਨੂੰ ਕਰਨ ਦੀ। ਆਮ ਆਦਮੀ ਪਾਰਟੀ ਇੱਕ ਨਵੀਂ ਸੋਚ ਲੈ ਕੇ ਆਏ ਸੀ। ਆਮ ਆਦਮੀ ਪਾਰਟੀ ਨੂੰ ਇਹੋ ਜਿਹੀਆਂ ਵੀਡੀਓਆਂ ਦਾ ਸਹਾਰਾ ਲੈਣ ਦੀ ਕੋਈ ਲੋੜ ਨਹੀਂ, ਠੀਕ ਹੈ। ਬੰਦਾ Gurdas Mann ਜੇ ਕਿਸੇ ਨੂੰ ਪਸੰਦ ਆ ਸੁਣੋ, ਨਹੀਂ ਪਸੰਦ ਨਾ ਸੁਣੋ, ਪਰ ਉਹਦੀ ਫੈਮਿਲੀ ਤੇ ਇਹੋ ਜਿਹੇ ਘਟੀਆ ਇਲਜ਼ਾਮ ਲਾਉਣਾ ਵੀਰੇ ਗਲਤ ਹੈ। ਤੇ ਹਾਂ, ਹਲੇ ਤਾਂ ਇੰਡੀਆ 'ਚ ਲੋਕ ਉੱਠੇ ਨਹੀਂ ਅੱਜ ਤੱਕ। ਮੈਨੂੰ ਪਤਾ ਵੀ ਲੋਕਾਂ ਨੇ ਆਪਾਂ ਨੂੰ ਪਹੁੰਚ ਜਾਣੀ ਹੈ ਵੀਡੀਓ ਸਾਰਿਆਂ ਕੋਲੇ। ਤੁਹਾਡੇ ਕੋਲੇ ਵੀਡੀਓ ਆਉਂਦੀ ਹੈ ਵੀਰ ਜੀ, ਉਹ ਭੇਜਣ ਵਾਲੇ ਬੰਦੇ ਨੂੰ ਲਾਹਨਤਾਂ ਪਾਓ, ਚਾਹੇ ਗਾਲਾਂ ਦਿਓ, ਜਿਵੇਂ ਮਰਜ਼ੀ ਕਰੋ, ਉਹਨੂੰ ਕਹੋ ਵੀਰੇ ਸ਼ਰਮ ਕਰੋ ਮਾੜੀ ਮੋਟੀ, ਠੀਕ ਹੈ ਜੀ। ਹੁਣ ਆਪਣਾ ਕੀ ਫਰਜ਼ ਬਣਦਾ ਜੇ ਬੰਦਾ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦਾ ਹੈ? ਜਿਵੇਂ ਇਸ ਟਾਈਮ ਜੀ ਮੇਰੇ ਕੋਲੇ ਆਮ ਆਦਮੀ ਪਾਰਟੀ ਦਾ ਕਹਿ ਲਓ 2 ਸਾਲ ਦਾ ਰਿਪੋਰਟ ਕਾਰਡ ਪਿਆ। ਇਹੋ ਜਿਹੀਆਂ ਚੀਜ਼ਾਂ ਸ਼ੇਅਰ ਕਰੋ ਹਨਾ, ਜਿਹਦੀਆਂ ਆਪਾਂ ਲੋਕਾਂ ਨੂੰ ਦੱਸ ਸਕੀਏ ਕਿ ਵੀ ਸਾਡੀਆਂ ਅਚੀਵਮੈਂਟਸ ਕੀ ਹੈ। ਮੈਂ ਮੋਟਾ ਮੋਟਾ ਦੱਸ ਦੇਣਾ ਵੀਰੇ, ਬਾਹਲਾ ਆਪਾਂ ਨਹੀਂ ਟਾਈਮ ਲੈਣਾ। ਜਿਵੇਂ ਐਜੂਕੇਸ਼ਨ ਦੇ ਵਿੱਚ ਸ਼ਾਇਦ ਆਪਾਂ ਨੂੰ ਵੀ ਬਹੁਤੇ ਬੰਦਿਆਂ ਨੂੰ ਪਤਾ ਨਹੀਂ, 8000 ਨਵੀਆਂ ਕਲਾਸਾਂ ਬਣੀਆਂ ਦਿੱਲੀ ਦੇ ਵਿੱਚ, 21 ਨਵੀਆਂ ਬਿਲਡਿੰਗਾਂ ਬਣੀਆਂ ਸਰਕਾਰੀ ਸਕੂਲਾਂ ਦੀਆਂ, ਉਹਨਾਂ ਸਾਰਿਆਂ CCTV ਕੈਮਰੇ ਲੱਗੇ ਆ ਜੀ, RO ਲੱਗੇ ਆ, ਠੀਕ ਹੈ। ਕਲਾਸਾਂ ਦੇ ਵਿੱਚ ਕੰਪਿਊਟਰ ਸਿਸਟਮ ਸਾਰਾ ਕੁਝ ਕਰਤਾ ਉਹਨਾਂ ਨੇ। ਇਹ ਗੱਲਾਂ ਦੱਸਣ ਦੀ ਲੋੜ ਹੈ, ਨਾ ਕਿ ਕਿਸੇ ਦੀਆਂ ਅਸ਼ਲੀਲ ਵੀਡੀਓਆਂ ਸ਼ੇਅਰ ਕਰਨ ਦੀ। ਹੈਲਥ ਦੇ ਮਾਮਲੇ ਦੇ ਵਿੱਚ ਹੈਗਾ ਜੀ, 36 ਮਲਟੀ ਸਪੈਸ਼ਲਟੀ ਹਸਪੀਟਲ ਦਿੱਲੀ ਦੇ ਵਿੱਚ ਬਣੇ ਆ। ਕਿਸੇ ਨੂੰ ਇਹ ਚੀਜ਼ਾਂ ਦੱਸੋ ਦੱਸਣੀਆਂ ਤਾਂ। 6 ਸੁਪਰ ਸਪੈਸ਼ਲਟੀ ਹਸਪੀਟਲਸ ਬਣੇ ਆ ਜੀ। 10 ਨਵੇਂ ਬਲੱਡ ਬੈਂਕ ਖੁੱਲੇ ਆ ਜਿਹੜੇ ਕੇਜਰੀਵਾਲ ਸਰਕਾਰ ਨੇ ਖੋਲੇ ਆ। 11,000 ਨਵੇਂ ਬੈੱਡ ਸਰਕਾਰੀ ਹਸਪਤਾਲਾਂ ਦੇ ਵਿੱਚ ਦਿੱਤੇ ਉਹਨਾਂ ਨੇ। 107 ਮੁਹੱਲਾ ਕਲੀਨਿਕ ਖੁੱਲੇ ਆ। 39 ਆ ਜਿਹੜੇ ਜੀ ਆਯੁਰਵੈਦਿਕ ਦੇ ਜਿਹੜੇ ਕਲੀਨਿਕ ਆ ਉਹ ਖੋਲੇ ਆ। ਇਹ ਚੀਜ਼ਾਂ ਸ਼ੇਅਰ ਕਰੋ ਜੇ ਕਰਨੀਆਂ ਤਾਂ, ਠੀਕ ਹੈ, ਗੂਗਲ ਕਰੋ। ਪਰ ਆ ਜਿਵੇਂ Gurdas Mann ਦੇ ਮੁੰਡੇ ਵਾਲੀ ਵੀਡੀਓ ਨਜਾਇਜ਼ ਜਨਤਾ ਉਹੀ ਸਵਾਦ ਲੈਣ ਦੀ ਮਾਰੀ ਯਾਰ ਇੱਕ ਦੂਜੇ ਨੂੰ ਭੇਜੀ ਜਾਂਦੇ, ਇਹ ਤਾਂ ਵੀਰੇ ਮਾੜੀ ਗੱਲ ਆ। ਤੇ ਬਸ ਇੰਨੇ ਕਹਿਣਾ ਸੀ। ਜੇ ਵੀਰੇ ਤੁਹਾਡੇ ਕੋਲੇ ਵੀਡੀਓ ਆਉਂਦੀ ਹੈ, ਅੱਜ ਆਊਗੀ, ਇਹ ਆਪਾਂ ਨੂੰ ਪਤਾ ਹੈ, ਤਾਂ ਉਹਨੂੰ ਉੱਥੇ ਹੀ ਰੋਕ ਦਿਓ, ਕਿਉਂਕਿ ਸਾਡੇ ਕੋਲੇ ਦਿਨ ਚੜ ਗਿਆ, ਸਾਡੇ ਕੋਲੇ ਤਾਂ ਪਹੁੰਚ ਗਈਆਂ। ਤੇ ਇੰਡੀਆ ਜਿਵੇਂ ਜਿਵੇਂ ਦਿਨ ਚੜੂਗਾ ਉਵੇਂ ਉਵੇਂ ਜਨਤਾ ਤੁਹਾਡੇ ਕੋਲੇ ਪਹੁੰਚੂਗੀ। ਠੀਕ ਹੈ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਸੇ ਨੂੰ ਵੀਰੇ ਕੋਈ ਵੀ ਕੁਐਸਚਨ ਹੈ ਆਮ ਆਦਮੀ ਪਾਰਟੀ ਬਾਰੇ, ਚਾਹੇ ਕਾਂਗਰਸ ਬਾਰੇ, ਅਕਾਲੀਆਂ ਬਾਰੇ, ਉਹਨੂੰ ਰੱਖੋ ਪਰ ਸੱਭਿਅਕ ਤਰੀਕੇ ਨਾਲ, ਠੀਕ ਹੈ ਜੀ। ਬਸ ਜੀ ਇੰਨੀ ਮੇਰੀ ਬਾਤ, ਤੇ ਉੱਤੋਂ ਪੈ ਗਈ ਕਹਿੰਦੇ ਰਾਤ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ।